ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਸਿਆਸਤ ਵਿੱਚ ਇੱਕ ਬੜਾ ਵੱਡਾ ਧਮਾਕਾ ਹੋ ਗਿਆ ਹੈ। ਦੱਸ ਦਈਏ ਕਿ ਧੱਕੇ ਦੇ ਨਾਲ ਵਜ਼ਾਰਤ ਖੋਹੀ ਸੀ, ਧੱਕੇ ਦੇ ਨਾਲ ਖੋਹੀ ਗਈ ਵਜ਼ਾਰਤ ਮਹਿੰਗੀ ਪੈ ਗਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਦੋਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਜਾਈਏ ਕਿੱਧਰ ਤੇ ਕਿਹੜੇ ਪਾਸੇ ਮੂੰਹ ਕਰੀਏ, ਕਿਉਂਕਿ ਇਹ ਚਾਰੇ ਮੰਤਰੀ ਹੁਣ ਬਾਗੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਤਾਂ ਅਸਤੀਫਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਜੱਦੋ ਜਹਿਦ ਕਰਕੇ, ਵਾਰ-ਵਾਰ ਫੋਨ ਕਰਕੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੱਲੋਂ ਅਸਤੀਫਾ ਲਿਆ ਗਿਆ। ਉਹ ਕਹਿੰਦਾ, ਐਟਲੀਸਟ ਮੇਰਾ ਕਸੂਰ ਦੱਸੋ, ਕੀ ਮੈਂ ਭ੍ਰਿਸ਼ਟਾਚਾਰ ਕੀਤਾ ਹੈ? ਕੀ ਮੈਂ ਪੈਸਾ ਖਾਧਾ ਹੈ? ਕੀ ਮੈਂ ਆਪਣੇ ਹਲਕੇ ਦੇ ਕੰਮ ਨਹੀਂ ਕੀਤੇ? ਕੀ ਮੈਂ ਪੰਜਾਬ ਦੇ ਕੰਮ ਨਹੀਂ ਕੀਤੇ? ਲੇਕਿਨ ਬਿਨਾਂ ਕਸੂਰ ਤੋਂ ਤੁਸੀਂ ਮੈਨੂੰ ਬਾਹਰ ਦਾ ਰਸਤਾ ਦਿਖਾ ਕੇ ਮੇਰੀ ਤੋਹੀਨ ਕਰ ਰਹੇ ਹੋ, ਮੇਰੀ ਇਨਸਲਟ ਕਰ ਰਹੇ ਹੋ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਚੇਤਨ ਸਿੰਘ ਜੌੜਾ ਮਾਜਰਾ ਦੀ। ਜੌੜਾ ਮਾਜਰਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੋਂ ਦੂਰੀ ਬਣਾ ਕੇ ਬੈਠੇ ਹੋਏ ਚੇਤਨ ਸਿੰਘ ਜੌੜਾ ਮਾਜਰਾ ਅੰਦਰ ਖਾਤੇ ਦੂਸਰੀਆਂ ਪਾਰਟੀਆਂ ਦੇ ਨਾਲ ਸੈਟਿੰਗ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਚੇਤਨ ਸਿੰਘ ਜੌੜਾ ਮਾਜਰਾ ਕਿਹੜੀ ਪਾਰਟੀ ਵਿੱਚ ਜਾਣਗੇ, ਉਸ ਦੇ ਬਾਰੇ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿੰਦੇ ਹਾਂ। ਇੱਕ ਪਾਸੇ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵੱਡੇ ਆਗੂ ਪੱਟ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਈ ਹੈ। ਭਾਰਤੀ ਜਨਤਾ ਪਾਰਟੀ ਵੀ ਅਤੇ ਕਾਂਗਰਸ ਵੀ ਇੱਕ ਦੂਜੇ ਨੂੰ ਢਾਹ ਲਾਉਣ ਤੇ ਲੱਗੇ ਹੋਏ ਨੇ। ਇੱਕ ਪਾਸੇ ਬੜਾ ਵੱਡਾ ਬਵਾਲ ਖੜ੍ਹਾ ਹੋ ਗਿਆ ਹੈ, ਜਦੋਂ ਧੱਕੇ ਦੇ ਨਾਲ ਵਜ਼ਾਰਤ ਖੋਹੀ ਗਈ ਇਹਨਾਂ ਚਾਰਾਂ ਮੰਤਰੀਆਂ ਦੇ ਕੋਲੋਂ। ਚਾਰਾਂ ਮੰਤਰੀਆਂ ਦੇ ਗੁੱਸੇ ਜਿਹੜੇ ਅਸਮਾਨ ਨੂੰ ਛੂਹ ਰਹੇ ਨੇ। ਦੱਸ ਦਈਏ ਤੇ ਉਹਨਾਂ ਦੇ ਵਿੱਚੋਂ ਇੱਕ ਹੈ ਚੇਤਨ ਸਿੰਘ ਜੌੜਾ ਮਾਜਰਾ। ਚੇਤਨ ਸਿੰਘ ਜੌੜਾ ਮਾਜਰਾ ਨੇ ਬਾਗੀ ਹੋਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਦੇ ਸਮਰਥਕ ਉਤਰ ਆਏ ਨੇ ਸੜਕਾਂ ਉੱਤੇ ਕਿ ਕਿਉਂ ਜੌੜਾ ਮਾਜਰਾ ਨੂੰ ਉਹਦੀ ਵਜ਼ਾਰਤ ਤੋਂ ਲਾਹਿਆ ਗਿਆ, ਕਿਉਂ ਉਹਦੇ ਕੋਲ ਮੰਤਰੀ ਪੁਣਾ ਖੋਹਿਆ ਗਿਆ। ਇਸ ਨੂੰ ਲੈ ਕੇ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚ ਗਈ ਹੈ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਜੜਾਂ ਪੈ ਗਈਆਂ ਨੇ। ਇੱਕ ਪਾਸੇ ਉਹ ਚੋਣ ਪ੍ਰਚਾਰ ਕਰ ਰਹੇ ਨੇ, ਜਿਹੜੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਹਲਕਾ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ, ਇੱਕ ਪਾਸੇ ਉਹ ਉਧਰ ਬਿਜ਼ੀ ਚੱਲ ਰਹੇ ਨੇ, ਇੱਧਰ ਇੱਕ ਇੱਕ ਕਰਕੇ ਜਿਹੜੇ ਚਾਰੇ ਮੰਤਰੀ ਨੇ ਬਾਗੀ ਹੋਏ ਜਾ ਰਹੇ ਨੇ ਅਤੇ ਜਿਨ੍ਹਾਂ ਨੂੰ ਵਜ਼ਾਰਤ ਨਹੀਂ ਮਿਲੀ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਨਹੀਂ ਬਣਾਇਆ ਗਿਆ, ਉਹਨਾਂ ਦੇ ਸਮਰਥਕ ਵੀ ਉਹਨਾਂ ਨੂੰ ਕਹਿ ਰਹੇ ਨੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਨੇ ਤਾਰੇ ਦਿਖਾਵਾਂਗੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ। ਸੂਤਰ ਦੱਸਦੇ ਨੇ ਕਿ ਜੌੜਾ ਮਾਜਰਾ ਨੇ ਬੜਾ ਵੱਡਾ ਐਲਾਨ ਕਰ ਦਿੱਤਾ ਹੈ। ਅੰਦਰ ਖਾਤੇ ਉਸਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਵੱਡੀ ਸੈਟਿੰਗ ਕਰ ਲਈ ਹੈ। ਚੇਤਨ ਸਿੰਘ ਜੌੜਾ ਮਾਜਰਾ ਬੜਾ ਜਲਦੀ ਹੀ ਧਮਾਕਾ ਕਰਨਗੇ, ਛੱਡ ਜਾਣਗੇ ਆਮ ਆਦਮੀ ਪਾਰਟੀ ਨੂੰ। 2.5 ਸਾਲ ਵਿਧਾਇਕ ਤੇ ਰਹਿਣਗੇ, ਲੇਕਿਨ ਅੰਦਰ ਖਾਤੇ ਸਪੋਰਟ ਕਰਨਗੇ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਬੜਾ ਵੱਡਾ ਅਹੁਦਾ ਦੇ ਦੇਣਾ ਜੇਕਰ ਚੇਤਨ ਸਿੰਘ ਜੌੜਾ ਮਾਜਰਾ ਸ਼ਮੂਲੀਅਤ ਕਰਦੇ ਨੇ ਇੱਕ ਦੋ ਦਿਨਾਂ ਦੇ ਵਿੱਚ। ਸੂਤਰ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਚੇਤਨ ਸਿੰਘ ਜੌੜਾ ਮਾਜਰਾ ਬੜੀ ਜਲਦੀ ਕੂਚ ਕਰਨਗੇ ਭਾਰਤੀ ਜਨਤਾ ਪਾਰਟੀ ਵੱਲ ਅਤੇ ਅਲਵਿਦਾ ਕਹਿਣਗੇ ਫੋਰ ਐਵਰ ਵਾਸਤੇ ਆਮ ਆਦਮੀ ਪਾਰਟੀ ਨੂੰ। ਦੱਸਿਆ ਜਾ ਰਿਹਾ ਹੈ ਕਿ ਚੇਤਨ ਸਿੰਘ ਜੌੜਾ ਮਾਜਰਾ ਨੇ ਕਿਹਾ ਹੈ ਕਿ ਮੇਰੇ ਨਾਲ ਜੱਗੋਂ ਤੇਰਵੀਂ ਹੋਈ ਹੈ, ਬਿਨਾਂ ਦੱਸੇ ਤੋਂ ਸਾਡੇ ਚਾਰਾਂ ਮੰਤਰੀਆਂ ਕੋਲੋਂ ਅਸਤੀਫੇ ਕਿਉਂ ਲੈ ਗਿਆ? ਐਟਲੀਸਟ ਸਾਡੇ ਕਸੂਰ, ਸਾਡੇ ਗੁਨਾਹ, ਸਾਡੀਆਂ ਗਲਤੀਆਂ ਦੱਸਣਾ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਡਿਊਟੀ ਬਣਦੀ ਸੀ। ਦੱਸੇ ਤੋਂ ਬਿਨਾਂ ਅਸਤੀਫੇ ਲੈ ਗਏ, ਪ੍ਰੈਸ਼ਰਾਈਜ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਾਂਗੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਾਡੀ ਚਾਰਾਂ ਦੀ ਰੱਜ ਕੇ ਤੋਹੀਨ ਬੇਇੱਜ਼ਤੀ ਹੋਈ ਹੈ। ਧੰਨਵਾਦ।